ਸਤੰਬਰ 2024, ਦਿਨ ਹੈਗਾ ਜੀ ਅੱਜ ਸ਼ਨੀਵਾਰ, ਤੇ ਪਿਛਲੇ ਐਤਵਾਰ ਮੈਂ ਗੈਰ ਹਾਜ਼ਰ ਤਾ, ਤੇ ਹੁਣ ਹੈਗਾ ਦਾ ਟਾਈਮ, ਤਾਂ ਮੈਂ ਸੋਚਿਆ ਬੋਲਦਾ ਦੋ ਲਫ਼ਜ਼। ਹੁਣ ਜਿੱਦਾਂ ਜਿਵੇਂ ਆਪਾਂ ਛੋਟੇ ਹੁੰਦੇ ਹੁੰਦੇ ਤੇ ਸਿੱਖਦੇ ਆ ਗੱਲਾਂ, ਤਾਂ ਬਹੁਤ ਕੁਛ ਆਪਾਂ ਨੂੰ ਪਤਾ ਚੱਲਦਾ ਸਹੀ ਗਲਤ ਕੀ ਹੈ ਕੀ ਨਹੀਂ ਹੈਗਾ। ਵੀ ਆਪਣਾ ਦਾਇਰਾ ਜੋ ਸੋਚ ਦਾ ਹੁੰਦਾ ਹੈ ਉਹ ਵਿਸ਼ਾਲ ਹੁੰਦਾ ਜਾਂਦਾ ਹੈ ਕਿ ਕਿਆ ਸਹੀ ਹੈ ਕਿਆ ਗਲਤ ਹੈ, ਕਿਵੇਂ ਕਿਵੇਂ ਹੁੰਦੀਆਂ ਚੀਜ਼ਾਂ, ਮਤਲਬ ਆਪਾਂ ਨੂੰ ਪਤਾ ਚੱਲਦਾ ਰਹਿੰਦਾ ਹੈ ਅਤੇ ਆਪਣੀਆਂ ਗਲਤੀਆਂ ਸੁਧਰਦੀਆਂ ਏ, ਸਭ ਕੁਛ ਹੁੰਦਾ ਹੈ। ਅਤੇ ਸ਼ਾਇਦ ਮੈਨੂੰ ਲੱਗਦਾ ਵੀ ਇੱਕ ਪੁਆਇੰਟ 'ਤੇ ਜਾ ਕੇ ਜਦ ਵੀ ਬੰਦਾ ਨਿਆਣੇ ਨਿੱਕੇ ਵਾਲਾ ਹੋ ਜਾਂਦਾ ਰਿਹਾ ਤਾਂ ਵੀ ਸ਼ਾਇਦ ਉਹ ਦਿਮਾਗ ਦੇ ਤੌਰ 'ਤੇ ਸਿੱਖਣਾ ਬੰਦ ਕਰ ਦਿੰਦੇ ਆ ਚੀਜ਼ਾਂ। ਮੋਸਟਲੀ ਨਹੀਂ, ਨਾ ਨਾ ਮੈਂ ਹਰ ਇੱਕ ਨੂੰ ਨਹੀਂ ਕਹਿ ਰਿਹਾ ਜਿੱਦਾਂ, ਅਤੇ ਜੋ ਵੀ ਉਹਨਾਂ ਦੇ ਦਾਇਰੇ ਤੋਂ ਬਾਹਰ ਦੀ ਗੱਲ ਹੁੰਦੀ ਆ ਤਾਂ ਉਹਨੂੰ ਨਾ ਨੁੱਕਰ ਵੱਜਦੀ ਸਿੱਧੀ, ਉਹਦੇ ਪਰ ਕਾਂਟਾ ਵੱਜ ਜਾਂਦਾ ਹੁੰਦਾ ਕਿ ਨਹੀਂ ਇੱਦਾਂ ਨਹੀਂ ਜੀ, ਇੱਦਾਂ ਏ ਜਾਂ ਐਂ ਨਹੀਂ ਐਵੇਂ ਆ। ਸ਼ਾਇਦ ਉਹ ਤਾਂ ਜਿੱਦਾਂ ਵੀ ਉਹ ਤਾਂ ਸਾਇੰਟੀਫਿਕਲੀ ਵੀ ਪ੍ਰੂਵਨ ਹੈ ਕਿ ਰਿਸਕ ਟੇਕਿੰਗ ਅਬਿਲਿਟੀ ਜਿਹੜੀ ਹੈ ਉਹ ਘੱਟਦੀ ਹੈ ਉਮਰ ਦੇ ਨਾਲ ਨਾਲ। ਪਰ ਮੈਂ ਸ਼ਾਇਦ ਰਿਸਕ ਦੀ ਗੱਲ ਨਹੀਂ ਕਰ ਰਿਹਾ, ਮੈਂ ਉੱਦਾਂ ਗੱਲ ਕਰ ਰਿਹਾ ਇਨ ਜਨਰਲ ਕਿ ਉਹਨਾਂ ਦੀਆਂ ਡੈਫੀਨੇਸ਼ਨਸ ਹੁੰਦੀਆਂ ਗੱਲਾਂ ਨੂੰ ਲੈ ਕੇ ਵੀ ਇਹ ਗੱਲ ਐਵੇਂ ਆ, ਇਹਨੂੰ ਇਹ ਗੱਲ ਹੈ, ਜੇ ਐਵੇਂ ਆ ਨਹੀਂ ਤਾਂ ਐਵੇਂ ਆ, ਠੀਕ ਆ। ਪਰ ਆਊਟ ਆਫ the box ਨਹੀਂ ਹੁੰਦਾ ਉੱਥੇ ਕੁਛ। ਅਤੇ ਜਦ ਕੁਛ ਆਊਟ ਆਫ the box ਆਉਂਦਾ ਏ ਵੀ ਉਹਨਾਂ ਦਾ ਦਿਮਾਗ ਸਮਝਣੇ ਨਹੀਂ ਸਮਝ ਪਾ ਰਿਹਾ ਹੁੰਦਾ ਉਹ ਗੱਲ ਨੂੰ, ਅਤੇ ਉਹ ਕਾਂਟਾ ਮਾਰ ਦਿੰਦੇ ਆ ਜਾਂ ਉਹਦੀ ਕੋਈ ਹੇਠਾਂ ਨੂੰ ਸਿੱਟਣ ਲੱਗ ਜਾਂਦੇ ਉਹਦੀ ਡੈਫੀਨੇਸ਼ਨ ਨੂੰ ਲੈ ਕੇ। ਬਸ ਇੱਦਾਂ ਹੀ ਚੱਲਦਾ ਰਹਿੰਦਾ। ਅਤੇ ਚਲੋ ਮਤਲਬ ਐਜ਼ ਇਨ ਆਬਜ਼ਰਵੇਸ਼ਨ ਲਿਟਲ। ਅਤੇ ਇੱਕ ਹੋਰ ਗੱਲ, ਜਿੱਦਾਂ ਵੈਲੀਡੇਸ਼ਨ ਦੀ ਗੱਲ ਕਰਦੇ ਆਪਾਂ, ਵੀ ਸਾਨੂੰ ਵੈਲੀਡੇਸ਼ਨ ਦੀ ਲੋੜ ਹੁੰਦੀ ਆ ਕਿ ਅਸੀਂ ਜਿੱਦਾਂ ਚਾਰ ਦਾ ਗਰੁੱਪ ਹੈ ਅਤੇ ਆਪਾਂ ਘੁਲਣ ਮਿਲਣ ਦੀ ਕੋਸ਼ਿਸ਼ ਕਰਦੇ ਹੁੰਦੇ ਆ, ਜਿੱਦਾਂ ਬਾਕੀ ਬੰਦੇ ਕਰਦੇ ਆ, ਉਹ ਆਦਤਾਂ ਅਪਣਾਉਂਦੇ ਆ, ਉਹ ਗੱਲਾਂ ਬਾਤਾਂ ਕਰਦੇ ਆ। ਮਤਲਬ ਇਕੱਲਾ ਜਾਂ ਆਊਟ ਆਫ ਕਮਿਊਨਿਟੀ ਕੋਈ ਵੀ ਫੀਲ ਨਹੀਂ ਕਰਨਾ ਚਾਹੁੰਦਾ ਹੁੰਦਾ। ਅਤੇ ਅਤੇ ਮਤਲਬ ਆਪਾਂ ਫਿਰ ਉਵੇਂ ਐਕਸ਼ਨ ਲੈਂਦੇ ਆ ਵੀ ਆਪਣੀ ਪਰਸਨੈਲਿਟੀ ਉਸ ਅਕੋਰਡਿੰਗ ਚੇਂਜ ਬਣਾਉਂਦੇ ਆ, ਜੋ ਠੀਕ ਹੈ ਘੁਲਣ ਮਿਲਣ ਵਾਸਤੇ ਇੱਦਾਂ। ਪਰ ਇਹਦਾ ਉਹੀ ਐਕਸਟਰੀਮ ਤਾਂ ਵਰਸਟ ਹੀ ਹੁੰਦਾ ਏ। ਜਿਵੇਂ ਐਕਸਟਰੀਮ ਹੈ ਤਾਂ ਐਡਿਕਸ਼ਨ ਵਾਲੇ ਬੰਦਿਆਂ ਨਾਲ ਜੇ ਰਹਿਣਾ ਹੈ ਤਾਂ ਉਹ ਐਡਿਕਸ਼ਨ ਵਾਲੀ ਸਾਈਡ ਜਾਂਦੇ ਆ ਬੰਦੇ। ਅਤੇ ਜੇ ਹੋਰ ਬਈ ਮਤਲਬ ਇਹ ਐਕਸਟਰੀਮ ਹੈ, ਇੱਕ ਐਗਜ਼ਾਮਪਲ ਆ, ਬਾਕੀ ਮੈਨੂੰ ਨਹੀਂ ਸੁੱਝ ਰਹੀ ਹੈਗੀ। ਪਰ ਵੈਲੀਡੇਸ਼ਨ ਕਰਕੇ ਹੀ ਇਹ ਸਭ ਕੁਛ ਹੁੰਦਾ ਹੈ, ਚਾਹੇ ਕੱਪੜਿਆਂ ਦਾ ਸਟਾਈਲ ਹੋਵੇ, ਚਾਹੇ ਹੋ ਗਿਆ ਜੀ ਬੋਲ ਚਾਲ ਦਾ ਢੰਗ ਹੋ ਗਿਆ ਜੀ। ਮਤਲਬ ਇਹ ਜੋ ਗੱਲਾਂ ਇਹ ਵੈਲੀਡੇਸ਼ਨ ਵਾਸਤੇ ਹੁੰਦੀਆਂ, ਜੋ ਆਪਾਂ ਨੂੰ ਐਜ਼ ਇਨ ਕਮਿਊਨਿਟੀ 'ਚ ਰਹਿਣ ਵਾਸਤੇ ਕਰਨੀਆਂ ਪੈਂਦੀਆਂ, ਛੋਟੇ ਤੋਂ ਛੋਟੇ ਯਾਰ ਵੱਡੇ ਤੋਂ ਵੱਡੇ ਲੈਵਲ 'ਤੇ। ਐਂਡ ਹੋਰ ਤੀਜੀ ਗੱਲ ਮੈਂ ਕਰਨੀ ਤੀ ਯੂਨੀਕਨੈਸ 'ਤੇ। ਜਿੱਦਾਂ ਹਰ ਬੰਦਾ ਆਪਣੇ ਆਪ ਨੂੰ ਚਾਹੁੰਦਾ ਕਿ ਮੈਂ ਡਿਫਰੈਂਟ ਦਿਖਾਂ ਲੋਕਾਂ 'ਤੇ, ਵੱਖਰਾ ਦਿਖਾਂ ਅਤੇ ਸਟੈਂਡ ਆਊਟ ਕਰਾਂ ਕਿਸੇ ਵੀ ਕਿਸੇ ਉਹ 'ਚ। ਫਿਰ ਉਹਦੇ ਨਾਲ ਆਪਾਂ ਨੂੰ ਮੈਨੂੰ ਵੀ ਖੁਸ਼ੀ ਮਿਲਦੀ ਹੈ। ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਜੇ ਕੁਛ ਕਰ ਰਿਹਾ ਹੋਊਂਗਾ ਤਾਂ ਉਹਨੂੰ ਡਿਫਰੈਂਟ ਢੰਗ ਨਾਲ ਕਰਨ ਦੀ ਕੋਸ਼ਿਸ਼ ਕਰੂੰਗਾ ਜਾਂ ਆਪਣੇ ਨਵੇਂ ਇੰਟਰਸਟ ਪਾਲੂੰਗਾ ਜਾਂ ਜੋ ਵੀ ਮੈਨੂੰ ਸਟੈਂਡ ਆਊਟ ਕਰੇ, ਜੋ ਕਿ ਹੁੰਦਾ ਵੀ ਮਤਲਬ ਸੈਂਸ ਇੱਕ ਤਰੀਕੇ ਨਾਲ ਅੰਦਰੋਂ ਖੁਸ਼ੀ ਆਉਂਦੀ ਹੈ, ਕਿਉਂਕਿ ਆਪਾਂ ਇੱਕ ਸਿਮਿਲਰ ਬਣ ਕੇ ਨਹੀਂ ਰਹਿਣਾ ਚਾਹੁੰਦੇ। ਇੱਦਾਂ ਹੀ ਹੁੰਦਾ ਨਾ ਵੀ ਜਦ ਆਪਣੇ ਵਰਗੇ ਕੱਪੜੇ ਕਿਸੇ ਨੇ ਪਾਏ ਵੇ ਹੁੰਦੇ ਆ ਤਾਂ ਲੱਗਦਾ ਵੀ ਯਾਰ ਉਹ ਇੱਦਾਂ ਹੀ ਵੀ ਆਪਾਂ ਨੂੰ ਉਹ ਫੀਲ ਹੁੰਦਾ ਕੌਮ ਨੋਰਮਲ ਜਿਹਾ ਐਵੇਂ, ਤਾਂ ਕਰਕੇ। ਪਰ ਇਹ ਦੇਖਿਆ ਜਾਵੇ ਵਧੀਆ ਗੱਲ ਆ, ਅਗਰ ਯੂਨੀਕਨੈਸ ਨੂੰ ਰਿਪਰੈਜ਼ੈਂਟ ਕਰਨੇ ਦੀ ਆਪਣੇ ਅੰਦਰ ਅੱਗ ਨਾ ਹੁੰਦੀ ਤਾਂ ਕਿੰਨਾ ਕੁਛ ਨਹੀਂ ਦਾ ਆਉਣਾ। ਆਰਟਿਸਟ ਨੇ ਪੇਂਟਿੰਗਸ ਨਹੀਂ ਤੀਆਂ ਬਣਨੀਆਂ ਵਧੀਆ ਤੋਂ ਵਧੀਆ, ਰਾਈਟਿੰਗਸ ਨਹੀਂ ਤੀਆਂ ਹੋਣੀਆਂ, ਲਿਖਤਾਂ, ਕਹਾਣੀਆਂ, ਨਾਵਲ ਜੋ ਵੀ ਹੈ, ਅਤੇ ਗਾਣੇ ਨਹੀਂ ਤੇ ਬਣਨੇ, ਠੀਕ ਹੈ, ਇਮਾਰਤਾਂ ਨਹੀਂ ਤੀਆਂ ਬਣਨੀਆਂ। ਉਹ ਇਸ ਕਰਕੇ ਕਿ ਆਪਣੇ ਆਪ ਨੂੰ ਸਟੈਂਡ ਆਊਟ ਜਾਂ ਬਿਹਤਰ ਸਾਬਿਤ ਕਰਨੇ ਤੋਂ, ਜੋ ਕਿ ਵਧੀਆ ਗੱਲ ਹੈ। ਅਤੇ ਜੋ ਵੀ ਮਤਲਬ ਜੇ ਇਸ ਅਕੋਰਡਿੰਗਲੀ ਦੇਖਿਆ ਜਾਵੇ ਤਾਂ ਆਪਾਂ ਨੂੰ ਹੋਰ ਬੈਟਰ ਤੇ ਬੈਟਰ ਬਣਾਉਂਦੀ ਹੈ ਐਵਰੀ ਡੇ, ਨਾ ਕਿ ਇਸ ਗੱਲ ਤੋਂ ਕਿ ਛੱਡ ਪਰੇ ਕਿਆ ਕਰਨਾ। ਅਤੇ ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ ਜੀ 28 ਸਤੰਬਰ 2024, ਦਿਨ ਸੀਗਾ ਜੀ ਸ਼ਨੀਵਾਰ। ਸਤਿ ਸ਼੍ਰੀ ਅਕਾਲ।